ਨਾਨਕਸ਼ਾਹੀ ਕੈਲੰਡਰ ਸਾਡੀ ਆਜ਼ਾਦ ਹਸਤੀ ਦਾ ਪ੍ਰਤੀਕ ਹੈ। ਅਸਲ ਦੇ ਵਿੱਚ ਸੰਨ ਦੋ ਹਜ਼ਾਰ ਤਿੰਨ ਦੇ ਵਿੱਚ ਨਾਨਕਸ਼ਾਹੀ ਕੈਲੰਡਰ ਜਿਹੜਾ ਕੈਨੇਡਾ ਦੇ ਵਿੱਚ ਰਹਿਣ ਵਾਲੇ ਬਜ਼ੁਰਗ ਵੀਰ ਨੇ ਪਾਲ ਸਿੰਘ ਪੂਰੇਵਾਲ, ਉਹਨਾਂ ਨੇ ਤਿਆਰ ਕੀਤਾ ਸੀਗਾ। ਦੋ ਹਜ਼ਾਰ ਤਿੰਨ ਦੇ ਵਿੱਚ ਉਹ ਕੈਲੰਡਰ ਜਿਹੜਾ ਅਕਾਲ ਤਖਤ ਸਾਹਿਬ ਤੋਂ ਲਾਗੂ ਕੀਤਾ ਗਿਆ, ਸਾਨੂੰ ਸਾਰਿਆਂ ਨੂੰ ਚੇਤੇ ਹੈ। ਤਾਂ ਤੁਸੀਂ ਨੋਟ ਕੀਤਾ ਹੋਵੇਗਾ ਕਿ ਉਦੋਂ ਦੋ ਹਜ਼ਾਰ ਤਿੰਨ ਤੋਂ ਲੈ ਕੇ ਦੋ ਹਜ਼ਾਰ ਨੌਂ ਤੱਕ ਜਿਹੜਾ ਛੇ ਕੁ ਸਾਲ ਦਾ ਸਮਾਂ ਬਣਦਾ, ਛੇ ਸੱਤ ਸਾਲ ਦਾ, ਉਹਦੇ ਵਿੱਚ ਗੁਰਪੁਰਬ ਜਿਹੜੇ ਸੀ ਉਹ ਫਿਕਸ ਹੋ ਗਏ ਸੀ। ਤੁਹਾਨੂੰ ਅੱਜ ਤੱਕ ਉਹ ਡੇਟਾਂ ਚੇਤੇ ਹੋਣਗੀਆਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪੰਜ ਜਨਵਰੀ ਨੂੰ ਦਿਹਾੜਾ ਫਿਕਸ ਸੀਗਾ, ਕਿਸੇ ਨੂੰ ਕੋਈ ਪ੍ਰੋਬਲਮ ਹੀ ਨਹੀਂ ਸੀ ਹੁੰਦੀ ਵੀ ਕਦੋਂ ਆਉਣਾ ਤੇ ਕਦੋਂ ਨਹੀਂ ਆਉਣਾ, ਸਭ ਨੂੰ ਚੇਤੇ, ਬੱਚਿਆਂ ਤੱਕ ਨੂੰ ਚੇਤੇ ਹੋ ਗਏ ਸੀ। ਸੋਲਾਂ ਜੂਨ ਸ਼ਹੀਦੀ ਗੁਰੂ ਅਰਜਨ ਪਾਤਸ਼ਾਹ ਜੀ ਦੀ ਫਿਕਸ ਹੋ ਗਈ ਸੀ, ਕੋਈ ਟੈਨਸ਼ਨ ਨਹੀਂ, ਕੋਈ ਸੋਚਣ ਦੀ ਵੀ ਲੋੜ ਨਹੀਂ ਸੀ ਪੈਂਦੀ ਵੀ ਕਦੋਂ ਹੈ ਤੇ ਕਦੋਂ ਨਹੀਂ ਹੈ। ਪਰ ਅਸਲ ਦੇ ਵਿੱਚ ਸਾਡੇ ਬੱਚਿਆਂ ਨੂੰ, ਸਾਨੂੰ ਕਿਤੇ ਸਿੱਖ ਇਤਿਹਾਸ ਦੀ ਹੌਲੀ ਹੌਲੀ ਨੌਲੇਜ ਨਾ ਹੋ ਜਾਵੇ, ਅਸੀਂ ਸਿੱਖੀ ਵਾਲੇ ਪਾਸੇ ਨੂੰ ਕਿਤੇ ਤੁਰ ਨਾ ਪਈਏ, ਇਹ ਸਾਡੇ ਵਿਰੋਧੀਆਂ ਨੂੰ ਚੰਗਾ ਨਹੀਂ ਜੇ ਲੱਗਦਾ, ਇਹ ਸਾਡੇ ਵਿਰੋਧੀਆਂ ਨੂੰ ਚੰਗਾ ਨਹੀਂ ਲੱਗਦਾ। ਉਸੇ ਸਮੇਂ ਆਰਐਸਐਸ ਦੇ ਲੋਕਾਂ ਨੇ ਬਿਆਨ ਦਿੱਤੇ ਸੀ ਵੀ ਦਿੱਤੇ ਤੇ ਜਿਨ ਜਿਹੜਾ ਇਹ ਸੰਤ ਸਮਾਜ ਬਣਿਆ ਫਿਰਦਾ ਪੰਜਾਬ ਵਿੱਚ, ਮੈਨੂੰ ਮਾਫ ਕਰਿਓ, ਮੈਂ ਸੰਤ ਸਮਾਜ ਨਹੀਂ ਕਿ ਸੱਪ ਸਮਾਜ ਹੈਗਾ ਜੇ ਡੰਗ ਮਾਰਦਾ ਇਹ ਪੂਰੀ ਕੌਮ ਨੂੰ। ਇਹ ਬਾਹਰੋਂ ਦੀ ਆਪਣੇ ਆਪ ਨੂੰ ਬੜੇ ਸੰਤ ਬਣੇ ਫਿਰਦੇ, ਪਰ ਅਸਲ ਦੇ ਵਿੱਚ ਇਹ ਡੰਗ ਮਾਰਨੇ ਲੋਕ ਨੇ, ਸੱਪਾਂ ਵਾਲੀ ਬਿਰਤੀ ਹੈ ਇਹਨਾਂ ਲੋਕਾਂ ਦੀ। ਇਹਨਾਂ ਨੇ ਵੀ ਉਸ ਤੋਂ ਬਾਅਦ ਆਖਿਆ ਜੀ ਸਾਨੂੰ ਵੀ ਨਾਨਕਸ਼ਾਹੀ ਕੈਲੰਡਰ ਪ੍ਰਵਾਨ ਨਹੀਂ। ਪਹਿਲਾਂ ਆਰਐਸਐਸ ਵਾਲਿਆਂ ਦਾ ਬਿਆਨ ਆਇਆ, ਫਿਰ ਇਹਨਾਂ ਦਾ ਸੱਪ ਸਮਾਜ ਵਾਲਿਆਂ ਦਾ ਬਿਆਨ ਆਇਆ ਵੀ ਸਾਨੂੰ ਵੀ ਉਹ ਨਾਨਕਸ਼ਾਹੀ ਕੈਲੰਡਰ ਜਿਹੜਾ ਏ ਉਹ ਪ੍ਰਵਾਨ ਨਹੀਂ। ਹੁਣ ਹਾਲਾਤ ਵੇਖੋ ਤੁਸੀਂ, ਪੰਜ ਛੇ ਸਾਲ ਤੇ ਉਹੀ ਕੈਲੰਡਰ ਚੱਲਿਆ ਜਿਹੜਾ ਕੈਲੰਡਰ ਸਹੀ ਬਣਿਆ ਸੀਗਾ। ਠੀਕ ਹੈ, ਜੇ ਉਹ 'ਚ ਕੁਝ ਤਬਦੀਲੀਆਂ ਕਰਨੀਆਂ ਸੀ ਕੀਤੀਆਂ ਜਾ ਸਕਦੀਆਂ ਸਮਾਂ ਪਾ ਕੇ, ਪਰ ਉਹ ਸਾਰਾ ਕੈਲੰਡਰ ਰੋਂਗ ਨਹੀਂ ਸੀਗਾ, ਸਾਰਾ ਕੈਲੰਡਰ ਗਲਤ ਨਹੀਂ ਸੀਗਾ। ਹੋਇਆ ਕੀ, ਇਹਨਾਂ ਨੇ ਜੀ ਦੋ ਹਜ਼ਾਰ ਨੌਂ ਕੇ ਦਸ ਦਾ ਸਾਲ ਹੈ, ਉਹਦੇ ਵਿੱਚ ਇਹਨਾਂ ਨੇ ਕੈਲੰਡਰ ਜਿਹੜਾ ਸੀ ਉਹ ਚੇਂਜ ਕਰ ਦਿੱਤਾ, ਨਕਲੀ ਨਾਨਕਸ਼ਾਹੀ ਬਣਾਇਆ। ਇੱਕ ਤਾਂ ਪਹਿਲਾਂ ਤਾਂ ਉਹਨੂੰ ਕਹਿ ਲਈਏ ਆਪਾਂ ਵੀ ਮੂਲ ਨਾਨਕਸ਼ਾਹੀ ਕੈਲੰਡਰ ਸੀਗਾ, ਹੁਣ ਇਹਨਾਂ ਨੇ ਨਾਨਕਸ਼ਾਹੀ ਕੈਲੰਡਰ ਦੇ ਨਾਂ ਦੇ ਉੱਤੇ ਆਪਣੀਆਂ ਹੀ ਡੇਟਾਂ ਜਿਹੜੀਆਂ ਨੂੰ ਫਿਕਸ ਕੀਤੀਆਂ ਤੇ ਉਲਝਾਇਆ ਪਿਆ ਸੰਗਤ ਨੂੰ। ਹਾਲਾਤ ਵੇਖੋ, ਅਸੀਂ ਉਲਝਦੇ ਹੀ ਆ। ਹੁਣ ਮੈਨੂੰ ਦੱਸੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਦਿਹਾੜਾ ਕਦੋਂ ਆ ਰਿਹਾ? ਅਗਲੇ ਸਾਲ ਜਾਂ ਇਸ ਸਾਲ, ਕਿਸੇ ਨੂੰ ਪਤਾ? ਦਸੰਬਰ ਚ ਆਉਣਾ ਜਾਂ ਜਨਵਰੀ ਵਿੱਚ ਆਉਣਾ? ਲੋਕੀ ਕਨਫਿਊਜ਼ ਨੇ, ਕਈਆਂ ਨੂੰ ਇਹ ਨਹੀਂ ਪਤਾ ਹੋਣਾ ਕਿ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਹਾੜਾ ਕਦੋਂ ਆ ਰਿਹਾ। ਤੁਸੀਂ ਈਸਾਈਆਂ ਵੱਲ ਵੇਖੋ, ਤੁਸੀਂ ਈਸਾਈਆਂ ਵੱਲ ਵੇਖੋ, ਪੱਚੀ ਦਸੰਬਰ ਨਾਮ ਹੀ ਲੈ ਲਓ ਬਸ, ਪੱਚੀ ਦਸੰਬਰ ਸਭ ਦੇ ਦਿਮਾਗ 'ਚ ਆ ਜਾਂਦਾ। ਪੱਚੀ ਦਸੰਬਰ ਨੂੰ ਕੀ ਹੈ? ਕ੍ਰਿਸਮਸ ਡੇ ਹੈ। ਕੋਈ ਸ਼ੱਕ ਵਾਲੀ ਗੱਲ ਹੈ? ਆ ਛੋਟਾ ਜਿਹਾ ਬੱਚਾ ਵੀ ਬੈਠਾ ਨਾ, ਇਹਨੂੰ ਵੀ ਪੁੱਛ ਲਓਗੇ ਨਾ ਪੱਚੀ ਦਸੰਬਰ ਨੂੰ ਕੀ, ਇਹਨੂੰ ਵੀ ਪਤਾ ਹੋਣਾ ਕ੍ਰਿਸਮਸ ਡੇ ਹੁੰਦਾ ਉਦੋਂ। ਪਤਾ ਨਾ ਬੇਟਾ? ਉਹਨੂੰ ਵੀ ਪਤਾ, ਵੇਖ ਲਓ ਸਿਰ ਹਿਲਾਤਾ ਉਹਨੇ ਵੀ। ਪੱਚੀ ਦਸੰਬਰ ਸਭ ਨੂੰ ਪਤਾ ਹੈ।
ਵੀ ਉਹ ਦਿਨ ਕ੍ਰਿਸਮਸ ਡੇ ਹੈ, ਈਸਾਈਆਂ ਦਾ ਤਿਉਹਾਰ, ਉਹਨਾਂ ਨੇ ਸਾਰਿਆਂ ਨੂੰ ਚੇਤੇ ਕਰਾ ਦਿੱਤਾ। ਬੜੀ ਕਮਾਲ ਦੀ ਗੱਲ ਹੈ, ਕਿਉਂ ਚੇਤੇ ਹੋ ਗਿਆ ਜੀ? ਡੇਟ ਇੱਕੋ ਹੀ ਹੈ, ਚੇਤੇ ਹੋ ਗਿਆ ਕ੍ਰਿਸਮਸ ਡੇ। ਸਾਨੂੰ ਉਹਨਾਂ ਨੇ ਚੇਤੇ ਹੋਣ ਹੀ ਨਹੀਂ ਦੇਣਾ, ਕਿਉਂਕਿ ਇਹ ਜਿਹੜੇ ਅੱਜ ਤਖਤਾਂ ਦੇ ਉੱਤੇ ਵੀ ਕਾਬਜ ਹੋਏ ਬੈਠੇ ਨੇ ਨਾ, ਮਤਾਂ ਕਿਤੇ ਸਮਝਿਓ ਤੁਹਾਡੇ ਜਥੇਦਾਰ ਨੇ, ਇਹ ਤਾਂ ਕਠਪੁਤਲੀਆਂ ਨੇ। ਇਹ ਤਾਂ ਜਿਵੇਂ ਰਾਜਨੀਤਿਕ ਲੋਕ ਇਹਨਾਂ ਨੂੰ ਨਚਾਉਂਦੇ ਨੇ ਤੇ ਉਦਾਂ ਡਾਂਸ ਕਰਦੇ ਨੇ। ਇਹ ਵੇਸ਼ਵਾ ਦੇ ਨਾਲੋਂ ਘੱਟ ਨਹੀਂ। ਵੇਸ਼ਵਾ ਆਪਣਾ ਜਿਸਮ ਵੇਚਦੀ ਹੈ, ਇਹਨਾਂ ਲੋਕਾਂ ਨੇ ਆਪਣੇ ਜ਼ਮੀਰ ਵੇਚੇ ਹੋਏ ਨੇ ਸਰਕਾਰਾਂ ਦੇ ਕੋਲ। ਇਹ ਤਾਂ ਉਹ ਲੋਕ ਨੇ, ਕਠਪੁਤਲੀਆਂ ਨੇ, ਜਿੱਦਾਂ ਪਿੱਛੋਂ ਦੀ ਨੇਤਾ ਨਚਾਊਗਾ ਉਦਾਂ ਇਹ ਨੱਚਣਗੇ। ਜਿਹੜਾ ਬਿਆਨ ਪਿੱਛੋਂ ਦੀ, ਭਾਵੇਂ ਉਹ ਨਾਗਪੁਰ ਤੋਂ ਆ ਜਾਏ ਤੇ ਭਾਵੇਂ ਦਿੱਲੀ ਤੋਂ ਚੱਲ ਜਾਵੇ, ਉੱਥੇ ਇਹਨਾਂ ਨੇ ਤਾਂ ਫਤਵਾ ਹੀ ਸੁਣਾਉਣਾ ਹੁੰਦਾ। ਆ ਸੌਦੇ ਵਾਲੇ ਨੂੰ ਕੀਤਾ ਸੀ ਨਾ ਪਿੱਛੇ ਜੇ ਮਾਫ। ਹਾਲਾਤ ਵੇਖੋ ਨਾ ਤੁਸੀਂ, ਕੀ ਇਹ ਸਾਡੇ ਜਥੇਦਾਰ ਨੇ? ਮੈਂ ਇੱਕ ਬੇਨਤੀ ਨਾਲ ਹੋਰ ਕਰਦਾ ਜਾਵਾਂ, ਇਹੋ ਜਿਹੇ ਜਥੇਦਾਰਾਂ ਨੂੰ ਨਕਾਰ ਦਿਓ, ਆਪਣਾ ਜਥੇਦਾਰ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਬਣਾ ਲਓ, ਜ਼ਿੰਦਗੀ 'ਚ ਕੋਈ ਪ੍ਰੋਬਲਮ ਨਹੀਂ ਆਏਗੀ। ਆਪਣਾ ਆਗੂ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਬਣਾਓ। ਕਦੀ ਅਸੀਂ ਗੁਰਬਖਸ਼ ਸਿੰਘ ਨੂੰ ਆਗੂ ਬਣਾਉਂਦੇ ਆ, ਉਹ ਦੋ ਦੋ ਵਾਰੀ ਭੁੱਖ ਹੜਤਾਲ ਤੇ ਬਹਿ ਕੇ ਭੱਜ ਜਾਂਦਾ। ਕਦੀ ਕਿਸੇ ਨੂੰ ਆਗੂ ਬਣਾ ਲਿਆ, ਕਦੀ ਜਥੇਦਾਰਾਂ ਨੂੰ ਆਗੂ ਬਣਾ ਲਿਆ। ਬੰਦੇ ਨੂੰ ਆਗੂ ਬਣਾਓਗੇ, ਬੰਦਾ ਧੋਖਾ ਦੇਗਾ। ਗੁਰੂ ਨੂੰ ਆਗੂ ਬਣਾਓਗੇ, ਗੁਰੂ ਕਦੀ ਧੋਖਾ ਨਹੀਂ ਜੇ ਦਿੰਦਾ। ਗੁਰੂ ਨਾਲ ਖੜੂਗਾ। ਸੱਜਣ ਸੇਈ ਨਾਲ ਮੈਂ, ਚੱਲਦਿਆਂ ਨਾਲ ਚੱਲਨ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਨ। ਚੰਗੇ ਗੁਣਾਂ ਨੂੰ ਆਗੂ ਬਣਾਓਗੇ, ਉਹ ਸਾਥ ਨਹੀਂ ਛੱਡ ਕੇ ਜਾਣਗੇ। ਇਹੋ ਜਿਹੇ ਔਗਣਾਂ ਨੂੰ ਬਣਾਓਗੇ ਤੇ ਉਹ ਸਾਥ ਛੱਡ ਕੇ ਹੀ ਜਾਣਗੇ। ਇਹ ਹਾਲਾਤ ਨੇ। ਪੂਰੀ ਦੀ ਪੂਰੀ ਕੌਮ ਜਿਹੜੀ ਹੈ ਉਹ ਕਨਫਿਊਜ਼ ਕੀਤੀ ਪਈ ਹੈ ਇਹਨਾਂ ਲੋਕਾਂ ਨੇ। ਪਤਾ ਹੀ ਨਹੀਂ ਜੀ ਕਦੋਂ ਆਉਣੇ ਨੇ ਦਿਹਾੜੇ। ਹੁਣ ਆ ਪਿੱਛੇ ਜੇ ਪਿਛਲੇ ਸਾਲਾਂ ਦੀ ਗੱਲ ਹੈ, ਮੈਨੂੰ ਉਹ ਕੰਪ- ਸੰਨ ਦਾ ਨਾਮ ਨਹੀਂ ਚੇਤੇ ਵੀ ਕਿਹੜੇ ਸੰਨ ਦੇ ਵਿੱਚ ਐਸੀ ਗੱਲ ਜਿਹੜੀ ਸੀ ਹੋਈ ਸੀ। ਪਿਛਲੇ ਸਾਲਾਂ ਦੇ ਵਿੱਚ ਇਸ ਤਰ੍ਹਾਂ ਵਾਪਰਿਆ। ਹੁਣ ਵੇਖੋ ਜਿਹੜਾ ਇਤਿਹਾਸ ਹੈ ਨਾ ਧੰਨ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਾ, ਪੱਚੀ ਮਈ ਨੂੰ, ਪੱਚੀ ਮਈ ਸੰਨ ਸੋਲਾਂ ਸੌ ਛੇ ਈਸਵੀ ਨੂੰ, ਪੱਚੀ ਮਈ ਸੰਨ ਸੋਲਾਂ ਸੌ ਛੇ ਈਸਵੀ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੇ ਕੇ ਧੰਨ ਗੁਰੂ ਅਰਜਨ ਸਾਹਿਬ ਤੁਰ ਪੈਂਦੇ ਨੇ ਲਾਹੌਰ ਦੀ ਧਰਤੀ ਵਾਲੇ ਪਾਸੇ ਨੂੰ। ਤੇ ਤੀਹ ਮਈ ਸੰਨ ਸੋਲਾਂ ਸੌ ਛੇ ਨੂੰ ਉਹਨਾਂ ਦੀ ਸ਼ਹਾਦਤ ਲਾਹੌਰ ਦੀ ਧਰਤੀ ਦੇ ਉੱਤੇ ਹੁੰਦੀ ਹੈ। ਪੱਚੀ ਮਈ ਨੂੰ ਗੁਰਤਾ ਗੱਦੀ ਦਿੱਤੀ ਗਈ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਤੇ ਤੀਹ ਮਈ ਨੂੰ ਸ਼ਹੀਦੀ ਹੋ ਰਹੀ ਹੈ। ਪਰ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ, ਮੈਨੂੰ ਉਹ ਸੰਨ ਨਹੀਂ ਚੇਤੇ ਕਿਹੜੇ ਸੰਨ ਦੇ ਵਿੱਚ ਘਪਲਾ ਕੀਤਾ ਸੀ, ਸ਼ਾਇਦ ਹੁਣ ਵੀ ਕਰਦੇ ਹੋਣ, ਇਹਨਾਂ ਨੇ ਐਸਾ ਹਿਸਾਬ ਕਿਤਾਬ ਕਰ ਦਿੱਤਾ ਸੀਗਾ ਕਿ ਸ਼ਹੀਦੀ ਪਹਿਲਾਂ ਆ ਗਈ, ਸ਼ਹੀਦੀ ਵਾਲਾ ਦਿਨ ਜਿਹੜਾ ਸੀ ਉਹ ਪਹਿਲਾਂ ਆ ਗਿਆ ਤੇ ਗੁਰਤਾ ਗੱਦੀ ਵਾਲਾ ਦਿਨ ਬਾਅਦ ਚ ਆ ਰਿਹਾ ਸੀ। ਗਿਆਰਾਂ ਦਿਨ ਬਾਅਦ ਆ ਰਿਹਾ ਸੀ ਗੁਰਤਾ ਗੱਦੀ ਵਾਲਾ ਦਿਨ। ਗਿਆਰਾਂ ਦਿਨ ਗੁਰੂ ਕੌਣ ਸੀਗਾ ਫਿਰ? ਇਤਿਹਾਸ ਉਲਟ ਪੁਲਟ ਕਰਤਾ ਨਾ ਤੁਹਾਡਾ। ਇੱਥੇ ਗੁਰਤਾ ਗੱਦੀ ਪਹਿਲਾਂ ਦਿੱਤੀ ਜਾ ਰਹੀ, ਸ਼ਹੀਦੀ ਬਾਅਦ ਚ ਹੋ ਰਹੀ ਹੈ। ਇਹ ਸ਼ਹੀਦੀ ਪਹਿਲਾਂ ਕਰਾ ਰਹੇ, ਗੁਰਤਾ ਗੱਦੀ ਬਾਅਦ ਚ ਕਰਦੇ ਪਏ ਨੇ। ਕੈਲੰਡਰਾਂ ਦੀਆਂ ਡੇਟਾਂ ਇਹ ਜਾਣ ਕੇ ਉਲਝਾ ਰਹੇ ਨੇ ਤਾਂ ਕਿ ਇਤਿਹਾਸ ਤੋਂ ਸਿੱਖ ਨੂੰ ਦੂਰ ਕਰ ਦਿੱਤਾ ਜਾਵੇ। ਇੰਨਾ ਉਲਝਾ ਦਿਓ, ਇੰਨਾ ਕਨਫਿਊਜ਼ਨ ਕ੍ਰੀਏਟ ਕਰ ਦਿਓ ਤਾਂ ਕਿ ਸਿੱਖ ਕਹਵੇ ਯਾਰ ਛੱਡੋ ਯਾਰ, ਕੀ ਗੁਰਦੁਆਰੇ ਜਾਣਾ ਹੈ। ਕਿਉਂਕਿ ਇਦਾਂ ਹੀ ਹੁੰਦਾ ਨਾ, ਦੋ ਦੋ ਡੇਟਾਂ, ਦੋ ਦੋ ਡੇਟਾਂ। ਕਦੀ ਗੁਰਦੁਆਰੇ ਦੇ ਪ੍ਰਬੰਧਕ ਵੀ ਕਨਫਿਊਜ਼ ਹੁੰਦੇ ਨੇ, ਪ੍ਰਚਾਰਕ ਵੀ ਕਨਫਿਊਜ਼, ਰਾਗੀ ਢਾਡੀ ਵੀ ਕਨਫਿਊਜ਼, ਸੰਗਤ ਵੀ ਕਨਫਿਊਜ਼, ਪਤਾ ਹੀ ਨਹੀਂ ਲੱਗਦਾ। ਫਿਰ ਅੱਧੀ ਕੁ ਸੰਗਤ ਆ ਜਾਂਦੀ ਹੈ ਜਦੋਂ ਸਮਾਗਮ ਰੱਖਿਆ ਹੁੰਦਾ, ਅੱਧੀ ਕਹਿੰਦੀ ਉਹ ਤਾਂ ਫਲਾਣੇ ਦਿਨ ਹੋਊਗਾ, ਉਹ ਅੱਧੀ ਆਉਂਦੀ ਨਹੀਂ। ਅਸਲ ਤੋਂ ਇਹ ਗੁਰਦੁਆਰੇ ਨਾਲੋਂ ਵੀ ਤੋੜਨ ਦੀ ਇੱਕ ਬੜੀ ਵੱਡੀ ਸਾਜ਼ਿਸ਼ ਹੈ, ਡੇਟਾਂ ਉਲਝਾ ਦਿਓ। ਗੁਰਦੁਆਰੇ ਨਾਲੋਂ ਵੀ ਤੋੜਨ ਦੀ ਬੜੀ ਵੱਡੀ ਸਾਜ਼ਿਸ਼ ਹੈ। ਇਸ ਸਾਜ਼ਿਸ਼ ਦੇ ਵਿੱਚੋਂ ਅਸੀਂ ਬਾਹਰ ਨਿਕਲ ਕੇ ਸੱਚ ਨੂੰ ਸਮਝਣ ਦਾ ਯਤਨ ਕਰਨਾ ਹੈ। ਇਹਨਾਂ ਨੇ ਤੇ ਉਲਝਾਉਣਾ ਹੀ ਉਲਝਾਉਣਾ ਹੈ। ਇੱਕ ਬੇਨਤੀ ਕਰਾਂਗਾ, ਮੂਲ ਨਾਨਕਸ਼ਾਹੀ ਕੈਲੰਡਰ ਜਿਹੜਾ ਹੈ ਉਹਨੂੰ ਲਾਗੂ ਕਰੀਏ ਆਪਾਂ। ਤੁਸੀਂ ਕਹੋਗੇ ਕਿੱਥੋਂ ਮਿਲਦਾ? ਇੱਕ ਸਾਈਟ ਦਾ ਨਾਮ ਦੱਸਣ ਲੱਗਾ, ਨੋਟ ਕਰ ਲਿਓ, Khalsa news dot org, Khalsa news dot O R G. ਉਹਨੂੰ ਜਾ ਕੇ ਗੂਗਲ ਤੇ ਸਰਚ ਕਰਿਓ, ਖਾਲਸਾ ਨਿਊਜ਼ ਦੀ ਵੈਬਸਾਈਟ ਖੁੱਲੇਗੀ। ਉਹਦੇ ਸੱਜੇ ਪਾਸੇ ਵੇਖਿਓ, ਸੱਜੇ ਪਾਸੇ ਨਾਨਕਸ਼ਾਹੀ ਕੈਲੰਡਰ ਉੱਥੇ ਲਿਖਿਆ ਹੋਇਆ, ਉੱਥੋਂ ਜਾ ਕੇ ਡਾਊਨਲੋਡ ਕਰ ਲਿਓ। ਉਹਦਾ ਪ੍ਰਿੰਟ ਕਢਾ ਕੇ ਗੁਰਦੁਆਰਿਆਂ 'ਚ ਵੀ ਲਾਓ। ਜਿਹੜਾ ਮੂਲ ਨਾਨਕਸ਼ਾਹੀ ਕੈਲੰਡਰ ਦੋ ਹਜ਼ਾਰ ਤਿੰਨ 'ਚ ਲਾਗੂ ਹੋਇਆ ਸੀ, ਉਹਦਾ ਪ੍ਰਿੰਟ ਕਢਾ ਕੇ ਗੁਰਦੁਆਰਿਆਂ 'ਚ ਲਾਓ, ਆਪਣੇ ਘਰਾਂ 'ਚ ਲਾਓ, ਵੰਡੋ ਜੇ ਵੰਡ ਸਕਦੇ ਹੋ ਬਣਾ ਕੇ, ਤੇ ਉਹਨੂੰ ਲਾਗੂ ਕਰੀਏ ਆਪਾਂ। ਆਪਾਂ ਇਹਨਾਂ ਦੇ ਪਿੱਛੇ ਨਾ ਲੱਗੀਏ ਵੀ ਇਹ ਡੇਟਾਂ ਕਦੋਂ ਦੱਸਣਗੇ। ਆ ਪਿਛਲੇ ਤੋਂ ਪਿਛਲੇ ਸਾਲ ਦੀ ਗੱਲ ਹੈ, ਅਠਾਈ ਦਸੰਬਰ ਨੂੰ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਵੀ ਸੀਗਾ ਤੇ ਅਠਾਈ ਦਸੰਬਰ ਨੂੰ ਹੀ ਇਹਨਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਵੀ ਕੀਤਾ ਹੋਇਆ ਸੀ। ਹੁਣ ਸਿੱਖ ਸ਼ਹੀਦੀ ਦਿਹਾੜਾ ਮਨਾਵੇ ਜਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀਆਂ ਵਧਾਈਆਂ ਦੇਵੇ, ਸਿੱਖ ਕਨਫਿਊਜ਼ ਸੀਗਾ, ਮੈਂ ਕਰਾਂ ਤੇ ਕੀ ਕਰਾਂ, ਕਿਹੜੇ ਪਾਸੇ ਨੂੰ ਜਾਵਾਂ, ਸ਼ਹੀਦੀ ਦਿਹਾੜਾ ਮਨਾਵਾਂ ਜਾਂ ਪ੍ਰਕਾਸ਼ ਦਿਹਾੜਾ ਮਨਾਵਾਂ? ਕਮਾਲ ਦੀ ਗੱਲ ਹੈ, ਕਿਸੇ ਸਾਲ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਦਿਹਾੜਾ ਜਿਹੜਾ ਏ ਉਹ ਦੋ ਦੋ ਵਾਰੀ ਆ ਜਾਂਦਾ ਜੇ। ਕਿਤੇ ਜਨਵਰੀ 'ਚ ਵੀ ਆ ਰਿਹਾ ਤੇ ਦਸੰਬਰ 'ਚ ਵੀ ਆ ਰਿਹਾ, ਤੇ ਕਈ ਸਾਲ ਐਸੇ ਨੇ ਨਾ ਜਨਵਰੀ 'ਚ ਆਉਂਦਾ ਤੇ ਨਾ ਦਸੰਬਰ 'ਚ ਆਉਂਦਾ। ਹਾਲਾਤ ਵੇਖੋ, ਤੁਸੀਂ ਆਪਣੇ ਬੱਚਿਆਂ ਦੇ ਜਨਮ ਦਿਨ ਮਨਾਉਂਦੇ ਹੋ, ਵੈਸੇ ਉਹ ਕੇਕ ਕੱਟ ਕੇ ਨਹੀਂ ਮਨਾਉਣੇ ਚਾਹੀਦੇ, ਉਹ ਗੱਲ ਵੱਖਰੀ ਵੀ ਅਸੀਂ ਕੇਕ ਕੱਟ ਕੇ ਮਨਾਉਂਦੇ। ਜਨਮ ਦਿਨ ਮਨਾਓ ਪਰ ਗੁਰੂ ਦੀ ਹਜ਼ੂਰੀ ਵਿੱਚ ਆ ਕੇ ਮਨਾਓ, ਗੁਰੂ ਦੀ ਮੱਤ ਨੂੰ ਬੱਚਾ ਜ਼ਿੰਦਗੀ 'ਚ ਧਾਰਨ ਕਰੇ। ਖੈਰ, ਤੁਸੀਂ ਆਪਣੇ ਬੱਚਿਆਂ ਦੇ ਜਨਮ ਦਿਨ ਮਨਾਉਂਦੇ ਹੋ, ਡੇਟ ਇੱਕੋ ਹੀ ਹੈ। ਜੇ ਤੁਹਾਡੇ ਬੱਚੇ ਦਾ ਜਨਮ ਦਿਨ ਪੰਜ ਜਨਵਰੀ ਦਾ ਜਾਂ ਦਸ ਜਨਵਰੀ ਦਾ, ਪੰਦਰਾਂ ਜਨਵਰੀ ਦਾ, ਜਿਹੜਾ ਵੀ ਹੈ, ਜਿਹੜਾ ਹੈ ਨਾ, ਤੁਸੀਂ ਉਦੋਂ ਹੀ ਮਨਾਓਗੇ। ਐਸਾ ਨਹੀਂ ਕਰੋਗੇ ਵੀ ਦਸ ਜਨਵਰੀ ਦਾ ਹੋਵੇ ਤਾਂ ਤੁਸੀਂ ਕਹੋ ਜੀ ਅਸੀਂ ਇੱਕੀ ਦਸੰਬਰ ਨੂੰ ਮਨਾ ਲੈਂਦੇ ਹਾਂ, ਇੱਦਾਂ ਤਾਂ ਨਹੀਂ ਹੁੰਦਾ। ਪਰ ਇਹ ਤੇ ਗੁਰੂ ਸਾਹਿਬਾਨ ਦੇ ਪ੍ਰਕਾਸ਼ ਦਿਹਾੜਿਆਂ ਨੂੰ ਮਖੌਲ ਬਣਾ ਕੇ ਰੱਖਿਆ ਹੋਇਆ, ਕਦੀ ਕੋਈ ਡੇਟ ਚੁੱਕ ਕੇ, ਕਦੀ ਕੋਈ ਡੇਟ ਚੁੱਕ ਕੇ, ਉਤੋਂ ਨਾਲੇ ਸਭ ਨੂੰ ਉਲਝਾਈ ਰੱਖਦੇ ਨੇ। ਸੋ ਇਸ ਮੂਲ ਨਾਨਕਸ਼ਾਹੀ ਕੈਲੰਡਰ ਨੂੰ ਆਪਾਂ ਲਾਗੂ ਕਰੀਏ, ਬਾਕੀ ਇਹ ਸਾਰਾ ਕੂੜ ਕਬਾੜ ਜਿਹੜਾ ਇਹ ਚੁੱਕ ਕੇ ਬਾਹਰ ਮਾਰੀਏ। ਇਹ ਗੱਲ ਸੱਚ ਕਰਕੇ ਜਾਣਿਓ, ਜਿਹੜਾ ਨਕਲੀ ਕੈਲੰਡਰ ਤਿਆਰ ਕੀਤਾ ਸੀ ਨਾ, ਇਹ ਆਪੂ ਬਣੇ ਜਿਹੜੇ ਸੰਤ ਨੇ ਇਹਨਾਂ ਨੇ ਤਿਆਰ ਕੀਤਾ ਸੀ, ਜਿਹੜੇ ਚੌਥੀ ਫੇਲ ਲੋਕ ਨੇ, ਜਿਹੜੇ ਚੌਥੀ ਫੇਲ ਲੋਕ ਨੇ। ਇਹ ਕੈਲੰਡਰ ਬਣਾਉਣੇ ਇਹਨਾਂ ਦੇ ਵੱਸ ਦੀ ਗੱਲ ਨਹੀਂ ਹੈ। ਕੋਈ ਮੈਨੂੰ ਆਖੇ ਨਾ ਭਾਈ ਸਾਹਿਬ ਤੁਸੀਂ ਕੈਲੰਡਰ ਬਣਾ ਦਿਓ ਜਾਂ ਤੁਸੀਂ ਕੈਲੰਡਰ ਬਾਰੇ ਕੀ ਜਾਣਦੇ ਹੋ ਤਾਂ ਸਾਨੂੰ ਦੱਸ ਦਿਓ ਵੀ ਕੈਲੰਡਰ ਦੀਆਂ ਡੇਟਾਂ ਦਾ ਕੀ ਹਿਸਾਬ ਹੁੰਦਾ ਏ, ਫਿਕਸ ਕਿਵੇਂ ਕੀਤਾ ਜਾਂਦਾ ਏ, ਤਾਂ ਮੈਨੂੰ ਨਹੀਂ ਪਤਾ ਜੀ, ਮੈਨੂੰ ਗਿਆਨ ਨਹੀਂ ਹੈ ਵੀ ਕੈਲੰਡਰ ਕਿਵੇਂ ਬਣਦੇ ਨੇ।
ਕਿਉਂਕਿ ਇਹਦੀ ਇੱਕ ਆਪਣੀ ਸਟੱਡੀ ਹੈ। ਜਿਵੇਂ ਡਾਕਟਰ ਦੀ ਆਪਣੀ ਪੜ੍ਹਾਈ ਹੁੰਦੀ ਹੈ, ਲਾਇਰ ਦੀ ਆਪਣੀ ਪੜ੍ਹਾਈ ਹੈ, ਇੰਜੀਨੀਅਰ ਦੀ ਆਪਣੀ ਪੜ੍ਹਾਈ ਹੈ, ਕੈਲੰਡਰ ਬਣਾਉਣ ਵਾਲਿਆਂ ਦੀ ਆਪਣੀ ਪੜ੍ਹਾਈ ਹੈ। ਠੀਕ ਹੈ, ਮੈਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਚਾਰ ਜਿਹੜੀ ਹੈ ਉਹ ਕਰਨੀ ਆਂਦੀ, ਮੈਂ ਤੁਹਾਡੇ ਨਾਲ ਸਾਂਝੀ ਕਰ ਸਕਦਾ, ਉਹ ਮੇਰਾ ਵਿਸ਼ਾ ਹੈ। ਪਰ ਕੈਲੰਡਰ ਬਣਾਉਣ ਦਾ ਉਹ ਪਾਲ ਸਿੰਘ ਪੁਰੇਵਾਲ ਵਰਗੇ ਬੰਦਿਆਂ ਦਾ ਵਿਸ਼ਾ ਹੈ, ਕਿਉਂਕਿ ਉਹਨਾਂ ਦੀ ਸਟੱਡੀ ਹੈ ਉਸ ਚੀਜ਼ ਦੇ ਉੱਤੇ। ਇਹ ਚੌਥੀ ਫੇਲ ਸਾਧਾਂ ਦਾ ਵਿਸ਼ਾ ਨਹੀਂ ਹੈਗਾ। ਇਹ ਜਿਹੜੇ ਕੈਲੰਡਰ ਬਣਾਉਣ ਨੂੰ ਤੁਰ ਪੈਂਦੇ ਨੇ, ਇਹਨਾਂ ਤੋਂ ਸੁਚੇਤ ਹੋਣ ਦੀ ਲੋੜ ਹੈ। ਇਹਨਾਂ ਨੇ ਕੌਮ ਦਾ ਬੇੜਾ ਗਰਕ ਕਰਕੇ ਰੱਖਿਆ। ਮੂਲ ਨਾਨਕਸ਼ਾਹੀ ਕੈਲੰਡਰ ਲਾਗੂ ਕਰਾਂਗੇ, ਸਾਡੀ ਆਜ਼ਾਦ ਹਸਤੀ ਦਾ ਪ੍ਰਤੀਕ ਹੈ। ਨਾਲੇ ਜਿਹੜੇ ਸਾਡੇ ਵਿਰੋਧੀ ਲੋਕ ਨੇ ਨਾ, ਇਹ ਨਹੀਂ ਚਾਹੁੰਦੇ ਕਿ ਨਾਨਕਸ਼ਾਹੀ ਕੈਲੰਡਰ ਜਿਹੜਾ ਏ ਉਹ ਲਾਗੂ ਕੀਤਾ ਜਾਵੇ, ਕਿਉਂਕਿ ਇਹਨਾਂ ਨੂੰ ਇਹ ਹੈ ਕਿ ਜੇ ਇਹ ਨਾਨਕਸ਼ਾਹੀ ਕੈਲੰਡਰ ਲਾਗੂ ਕਰਨਗੇ, ਇਹ ਆਜ਼ਾਦ ਹਸਤੀ ਹੋ ਜਾਣਗੇ, ਇਹ ਇੱਕ ਆਪਣੇ ਆਪ ਨੂੰ ਵੱਖਰੀ ਕੌਮ ਅਖਵਾਉਣਗੇ। ਤੇ ਸਾਡੀ ਹੈ ਵੀ ਵੱਖਰੀ ਜੀ, ਅਸੀਂ ਰਲਦੇ ਵੀ ਨਹੀਂ ਇਹਨਾਂ ਦੇ ਵਿੱਚ, ਕਿਉਂਕਿ ਅਸੀਂ ਅਕਾਲ ਪੁਰਖ ਦੇ ਸਿੱਖ ਹਾਂ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਨ। ਇਹ ਗੁਰੂ ਨੇ ਸਾਨੂੰ ਵਿਚਾਰਧਾਰਾ ਦਿੱਤੀ। ਵੈਸੇ ਸਾਡਾ ਕਿਸੇ ਨਾਲ ਕੋਈ ਝਗੜਾ ਨਹੀਂ ਹੈ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਜੇ ਸਾਡੇ ਉੱਤੇ ਕੋਈ ਚੜ੍ਹ ਕੇ ਆਏਗਾ ਤਾਂ ਫਿਰ ਉਹਨੂੰ ਜਵਾਬ ਵੀ ਦੇਣਾ ਬਣਦਾ। ਚੂੜੀਆਂ ਤੇ ਨਹੀਂ ਨਾ ਪਾਈਆਂ, ਫਿਰ ਉਹਨੂੰ ਜਵਾਬ ਵੀ ਦੇਣਾ ਬਣਦਾ। ਪਹਿਲਾ ਅਟੈਕ ਉਹ ਲੋਕ ਕਰਦੇ ਨੇ ਤੇ ਅਸੀਂ ਕੀ ਆਪਣੇ ਆਪ ਨੂੰ ਡਿਫੈਂਸ ਵੀ ਨਾ ਕਰੀਏ, ਆਪਣਾ ਸੈਲਫ ਡਿਫੈਂਸ ਵੀ ਨਾ ਕਰੀਏ? ਐਸਾ ਨਹੀਂ ਹੋ ਸਕਦਾ। ਇੰਨਾ ਕੁ ਤਾਂ ਸਾਨੂੰ ਸਾਰਿਆਂ ਨੂੰ ਹੀ ਸੁਚੇਤ ਹੋਣ ਦੀ ਲੋੜ ਹੈ। ਮਨਮੱਤੀ ਧਾਰਾਂ ਦੇ ਵਿੱਚੋਂ ਨਿਕਲ ਕੇ, ਆਪਣੀ ਸੋਚ ਨੂੰ ਪਾਸੇ ਛੱਡ ਕੇ, ਹੋਰ ਕੂੜ ਕਬਾੜ ਜੋ ਵੀ ਸਾਡੇ ਅੰਦਰ ਪਾ ਦਿੱਤਾ ਗਿਆ ਨਾ, ਉਥੋਂ ਅਸੀਂ ਬਾਹਰ ਨਿਕਲੀਏ ਤੇ ਕੇਵਲ ਤੇ ਕੇਵਲ ਸੱਚ ਦੀ ਵਿਚਾਰ ਨੂੰ ਆਪਣੀ ਜ਼ਿੰਦਗੀ 'ਚ ਲੈ ਕੇ ਆਈਏ। ਤੇ ਫਿਰ ਬੇਨਤੀ ਕਰਦੇ ਹਾਂ, ਉਹਨਾਂ ਲੋਕਾਂ ਦੇ ਪਿੱਛੇ ਨਾ ਲੱਗੀਏ ਜਿਹੜੇ ਕੂੜ ਬੋਲ ਮੁਰਦਾਰ ਖਾਏ, ਅਵਰੀ ਨੋ ਸਮਝਾਵਣ ਜਾਏ। ਆ ਜਥੇਦਾਰਾਂ ਦਾ ਇਹੀ ਹਾਲ ਹੈ, ਝੂਠ ਬੋਲ ਬੋਲ ਕੇ ਟੁੱਕੜ ਮੁਰਦਾਰ ਖਾ ਰਹੇ ਨੇ ਤੇ ਸਾਨੂੰ ਸਮਝਾਉਣ ਨੂੰ ਤੁਰੇ ਹੁੰਦੇ ਸਿੱਖੀ ਆਹ ਹੁੰਦੀ ਆ। ਆ ਪਿਛਲੇ ਦਿਨੀ ਨਾ ਮੈਂ ਮੈਨੂੰ WhatsApp ਦੇ ਉੱਤੇ ਕਿਸੇ ਨੇ ਇੱਕ ਵੀਡੀਓ ਭੇਜੀ, ਉਹਦੇ ਵਿੱਚ ਸਾਡੀ ਕੌਮ ਦਾ ਹੀ ਆ ਪਟਨੇ ਵਾਲਾ ਜਥੇਦਾਰ ਬੋਲਦਾ ਪਿਆ ਸੀਗਾ। ਕਹਿੰਦਾ ਜੀ ਵੇਖੋ, ਦੇਸ਼ ਦਾ ਪ੍ਰਧਾਨ ਮੰਤਰੀ ਜਿੱਥੇ ਵੀ ਜਾਂਦਾ ਏ, ਜੇ ਉੱਥੇ ਜਾ ਕੇ ਦੂਜੀ ਕੰਟਰੀ ਦੇ ਲੋਕ ਉਹਦੀ ਬੇਇੱਜ਼ਤੀ ਕਰ ਦੇਣ, ਭਾਵ ਕਿਸੇ ਹੋਰ ਕੰਟਰੀ 'ਚ ਗਿਆ ਹੋਵੇ ਤੇ ਉਹਦੀ ਬੇਇੱਜ਼ਤੀ ਕਰ ਦੇਣ, ਇਹਦੇ ਨਾਲ ਦੇਸ਼ ਦੀ ਬੇਇੱਜ਼ਤੀ ਹੁੰਦੀ ਹੈ, ਇਹਦੇ ਨਾਲ ਦੇਸ਼ ਦੀ ਬੇਇੱਜ਼ਤੀ ਹੁੰਦੀ ਹੈ। ਤੇ ਆਪਣੇ ਉੱਤੇ ਗੱਲ ਨੂੰ ਟਿਕਾ ਰਿਹਾ ਸੀ ਵੀ ਜਦੋਂ ਅਸੀਂ ਸਮਾਗਮਾਂ 'ਚ ਜਾਂਦੇ ਹਾਂ, ਜਦੋਂ ਸਾਡੇ ਬਾਰੇ ਮਾੜਾ ਬੋਲਦੇ ਹੋ ਨਾ, ਤੇ ਇਹਦੇ ਨਾਲ ਤਖਤ ਦੀ ਬੇਇੱਜ਼ਤੀ ਹੁੰਦੀ ਹੈ। ਇਹ ਗੱਲ ਉੱਥੇ ਉਹ ਕਹਿੰਦਾ ਪਿਆ। ਤੇ ਮੈਂ ਇਹ ਵੀਡੀਓ ਨੈੱਟ ਉੱਤੇ ਚੜ੍ਹਨੀ ਹੈ, ਮੈਨੂੰ ਪੁੱਛਣਾ ਚਾਹੁੰਦਾ ਵੀ ਜੇ ਮੰਨ ਲਓ ਉਸ ਦੇਸ਼ ਦੇ ਪ੍ਰਧਾਨ ਮੰਤਰੀ ਨੇ ਭੈੜੇ ਕੰਮ ਕੀਤੇ ਹੋਣ, ਮੈਂ ਤਾਂ ਕਹਿੰਦਾ ਵਾਂ ਹਰ ਇੱਕ ਕੰਟਰੀ ਦੇ ਬੰਦੇ ਨੂੰ ਹੱਕ ਹੈ ਕਿ ਉਹਨੂੰ ਮਾੜਾ ਆਖੋ, ਜਿੰਨੇ ਮਾੜਾ ਕੀਤਾ ਉਹਨੂੰ ਮਾੜਾ ਆਖੋ। ਜੇ ਪ੍ਰਧਾਨ ਮੰਤਰੀ ਨੇ ਮਾੜਾ ਕੀਤਾ ਤੇ ਉਸ ਦੇਸ਼ ਦੇ ਪ੍ਰਧਾਨ ਮੰਤਰੀ, ਜਿਹੜੇ ਉਸ ਦੇਸ਼ ਦੇ ਵਿੱਚ ਰਹਿਣ ਵਾਲੇ ਲੋਕ ਨੇ ਨਾ, ਉਹਨਾਂ ਨੂੰ ਵੀ ਕਹਿਣਾ ਚਾਹੀਦਾ ਸਾਡਾ ਪ੍ਰਧਾਨ ਮੰਤਰੀ ਸਹੀ ਨਹੀਂ ਹੈ, ਇਹਨੇ ਮਾੜਾ ਕੀਤਾ। ਜੇ ਉਹ ਕੀਤਾ ਸੋ ਕਹਿਣਾ ਚਾਹੀਦਾ। ਇਹ ਤਾਂ ਸੱਚਾਈ ਹੈ, ਗੁਰੂ ਨੇ ਇਹੀ ਗੱਲ ਤਾਂ ਸਿਖਾਈ ਹੈ, ਬੋਲੀਏ ਸੱਚ।
ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੈ ਵਾਟ ਮੁਰੀਦਾਂ ਜੋਲੀਐ। ਤੇ ਜਥੇਦਾਰਾਂ ਨੂੰ ਮੈਂ ਵੀ ਕਹਿਣਾ ਚਾਹਾਂਗਾ, ਜੇ ਤੁਸੀਂ ਭੈੜੀਆਂ ਕਰਤੂਤਾਂ ਕੀਤੀਆਂ ਤਾਂ ਸਾਨੂੰ ਵੀ ਸੱਚ ਬਿਆਨ ਕਰਨਾ ਪਏਗਾ, ਵਾਕਈ ਕੀਤੀਆਂ। ਉਹਦੇ ਨਾਲ ਅਕਾਲ ਤਖਤ ਸਾਹਿਬ ਦੀ ਬੇਅਦਬੀ ਨਹੀਂ ਹੁੰਦੀ। ਤੁਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਖੜ੍ਹ ਕੇ ਉੱਥੇ ਝੂਠ ਬੋਲਦੇ ਹੋ, ਉੱਥੇ ਕੁਫਰ ਤੋਲਦੇ ਹੋ, ਉੱਥੇ ਚੰਗੇ ਬੰਦਿਆਂ ਨੂੰ ਛੇਕ ਦਿੰਦੇ ਹੋ ਤੇ ਭੈੜਿਆਂ ਨੂੰ ਆਪਣੇ ਗਲਾਂ ਦੇ ਨਾਲ ਲਾਉਂਦੇ ਹੋ। ਤੁਸੀਂ ਅਕਾਲ ਤਖਤ ਸਾਹਿਬ ਦੀ ਬੇਅਦਬੀ ਕੀਤੀ ਹੈ ਕਿ ਸੱਚ ਬੋਲਣ ਵਾਲਿਆਂ ਨੇ ਕੀਤੀ ਹੈ? ਅਕਾਲ ਤਖਤ ਸਾਹਿਬ ਦਾ ਮਜ਼ਾਕ ਬਣਾ ਕੇ ਰੱਖ ਦਿੱਤਾ ਇਹਨਾਂ ਲੋਕਾਂ ਨੇ ਤੇ ਗੱਲਾਂ ਕਰਦੇ ਨੇ ਦੂਜੀਆਂ ਵੀ ਸਾਡੇ ਬਾਰੇ 'ਚ ਹੁਣ ਕੋਈ ਨਾ ਬੋਲੇ। ਆਪਣਾ ਤੇ ਇਹਨਾਂ ਦਾ ਸਿੱਖੀ ਸਿਧਾਂਤ ਦੇ ਮੁਤਾਬਕ ਕੋਈ ਜੀਵਨ ਹੈ ਨਹੀਂ। ਆਪਣਾ ਇਹਨਾਂ ਦਾ ਕੀ ਜੀਵਨ ਹੈ, ਉਹ ਤੁਸੀਂ ਨੈੱਟ ਦੇ ਉੱਤੇ ਜਾ ਕੇ ਸਰਚ ਕਰ ਲਿਓ। ਆਪ ਤੇ ਤਿੰਨ ਤਿੰਨ ਵਿਆਹ ਕਰਾਈ ਫਿਰਦੇ ਨੇ ਤੇ ਦੂਜਿਆਂ ਨੂੰ ਸਿੱਖਿਆ ਦੇਣ ਵਾਸਤੇ ਤੁਰਦੇ ਨੇ ਇਹ ਲੋਕ। ਸੋ ਇਹ ਇਹਨਾਂ ਦੇ ਹਿਸਾਬ ਨੇ। ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਮੁਤਾਬਕ ਆਪਣੀ ਜ਼ਿੰਦਗੀ ਨੂੰ ਬਤੀਤ ਕਰਨ ਦਾ ਯਤਨ ਕਰੀਏ। ਇਤਨੀਆਂ ਕੁ।